ਰੈਲੀ ਕਰਕੇ ਕੀ ਫੈਸਲਾ ਲਿਆ, ਸੰਗਤਾਂ ਨੇ ਤੁਹਾਡਾ ਕਿੱਦਾਂ ਸਹਿਯੋਗ ਦਿੱਤਾ?
ਅੱਜ ਦੀ ਜਿਹੜੀ ਰੈਲੀ ਸੀਗੀ, ਇਹ ਜ਼ਿਲ੍ਹੇ ਗੁਰਦਾਸਪੁਰ ਦੇ ਕਰੀਮ ਲੋਕਾਂ ਦੀ ਸੀਗੀ, ਨੁਮਾਇੰਦੇ ਸੱਦੇ ਸੀਗੇ। ਤੁਹਾਨੂੰ ਦੇਖਣ ਵਿੱਚ ਆਇਆ ਹੋਣਾ ਕਿ ਕੋਈ ਆਮ ਪਬਲਿਕ ਨਹੀਂ ਆਈ, ਸਾਰੇ ਜ਼ਿਲ੍ਹੇ ਦੇ ਨੁਮਾਇੰਦੇ ਲੋਕ ਆਏ ਸੀ, ਜਿਨ੍ਹਾਂ ਦੇ ਮਗਰ ਸੌ ਸੌ, ਦੋ ਦੋ ਸੌ, ਪੰਜ ਪੰਜ ਸੌ ਲੋਕ ਖੜ੍ਹੇ ਨੇ, ਉਹਨਾਂ ਦੀ ਨੁਮਾਇੰਦਗੀ ਕਰਨ ਵਾਲੇ ਲੋਕ ਆਏ ਸੀਗੇ। ਅਤੇ ਸਾਰੇ ਜ਼ਿਲ੍ਹੇ ਦੇ ਚੰਗੇ ਇਨਸਾਨਾਂ ਨੂੰ, ਚੰਗਿਆਂ ਆਦਮੀਆਂ ਨੂੰ, ਧਰਮੀ ਬੰਦਿਆਂ ਨੂੰ ਇਕੱਠਿਆਂ ਕਰਨ ਦਾ ਇਹ ਮਕਸਦ ਸੀ ਕਿ ਲੋਕ ਰਾਏ ਪੈਦਾ ਕੀਤੀ ਜਾਵੇ। ਲੋਕ ਰਾਏ ਜਿਹੜੀ ਹੁੰਦੀ ਹੈ, ਇਹ ਲੋਕ ਸ਼ਕਤੀ, ਇਹ ਰੱਬ ਦੀ ਆਵਾਜ਼ ਬਣਦੀ ਹੈ ਅਤੇ ਅਸੀਂ ਇਸ ਵਿੱਚ ਰੱਬ ਦੀ ਆਵਾਜ਼ ਪੈਦਾ ਕੀਤੀ ਹੈ ਕਿ ਉਸ ਆਵਾਜ਼ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਸ਼ਕਤੀ ਦਿੱਤੀ ਜਾਵੇ ਮਾੜੇ ਸਮੇਂ 'ਚ, ਜਦ ਕਿ ਕੁਝ ਲੋਕ ਜਿਹੜੇ ਨੇ ਉਹ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰ ਕੇ ਨੱਠ ਗਏ ਨੇ ਅਤੇ ਮੈਂ ਇਸ ਕਰਕੇ ਮਨ ਬਦਲਿਆ ਵਾ ਅਤੇ ਅਕਾਲੀ ਦਲ ਦੀ ਮਦਦ ਕਰਨ ਦਾ ਐਲਾਨ ਕੀਤਾ ਵਾ ਅੱਜ ਦੀ ਰੈਲੀ 'ਚ।
ਕੀ ਫੈਸਲਾ ਲਿਆ ਵੀ ਅਕਾਲੀ ਦਲ ਵੱਲ ਸ਼ਾਮਲ ਹੋਵੋਗੇ ਜਾਂ ਉੱਦਾਂ ਸਪੋਰਟ ਕਰੋਗੇ?
ਮੈਂ ਅਕਾਲੀ ਦਲ ਵਿੱਚ ਸ਼ਾਮਲ ਹੋਵਾਂ ਚਾਹੇ ਨਾ ਹੋਵਾਂ, ਮੈਂ ਸਮੁੱਚੇ ਅਕਾਲੀ ਵਰਕਰਾਂ ਨੂੰ ਅਪੀਲ ਕੀਤੀ ਹੈ, ਸਮੁੱਚੀ ਜਨਤਾ ਨੂੰ ਅਪੀਲ ਕੀਤੀ ਹੈ ਗੁਰਦਾਸਪੁਰ ਵਾਲਿਆਂ ਨੂੰ ਕਿ ਆਪਣੀ ਇੱਕ ਇੱਕ ਵੋਟ ਜਿਹੜੀ ਹੈ ਕੋਈ ਰਹਿ ਨਾ ਜਾਵੇ ਪਿੰਡ ਵਿੱਚ ਅਤੇ ਸਮੁੱਚੀ ਵੋਟ ਜਿਹੜੀ ਹੈ ਅਕਾਲੀ ਦਲ ਦੀ ਝੋਲੀ ਵਿੱਚ ਪਾਓ, ਅਕਾਲੀ ਦਲ ਦੇ ਕੈਂਡੀਡੇਟ ਨੂੰ ਜਿਤਾਓ।
ਤੁਸੀਂ ਕਿਹਾ ਕਿ ਜਿਹੜੇ ਲੋਕ ਜਿਹੜੇ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਵੀ ਫੈਸਲਾ ਲਿਆ ਹੈਗਾ, ਲੱਗਦਾ ਵੀ ਪਾਰਟੀ ਹਾਈ ਕਮਾਂਡ ਨੇ ਵਧੀਆ ਫੈਸਲਾ ਕੀਤਾ ਹੈਗਾ, ਉਹ ਲੋਕ ਜਿਹੜੇ ਗਲਤ ਗਾਈਡ ਕਰ ਰਹੇ ਸੀਗੇ।
ਦਰਅਸਲ ਉਹ ਲੋਕ ਜਿਹੜੇ ਨੇ ਪਹਿਲਾਂ ਹੀ ਉਹਨਾਂ ਦੀ ਇੱਟੀ ਸਿੱਟੀ ਦੂਜੀਆਂ ਪਾਰਟੀਆਂ ਨਾਲ ਰਲੀ ਹੋਈ ਸੀ ਅਤੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਹੱਕ ਵਿੱਚ ਉਹਨਾਂ ਨੇ ਮੀਟਿੰਗਾਂ ਸ਼ੁਰੂ ਨਹੀਂ ਕੀਤੀਆਂ, ਪ੍ਰਚਾਰ ਸ਼ੁਰੂ ਨਹੀਂ ਕੀਤਾ ਅਤੇ ਨਾ ਉਹ ਮੀਟਿੰਗਾਂ ਵਿੱਚ ਕਾਂਗਰਸ ਦੇ ਜਾਂ ਆਮ ਪਾਰਟੀ ਦੇ ਖਿਲਾਫ ਬੋਲਦੇ ਹੀ ਸੀਗੇ, ਕਿਉਂਕਿ ਜਿਨ੍ਹਾਂ ਪਾਰਟੀਆਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਲੀਡਰਾਂ ਕੋਲੋਂ ਕੰਮ ਲਏ ਹੋਣ, ਜਿਨ੍ਹਾਂ ਨਾਲ ਬਹਿ ਕੇ ਖਾਧਾ ਪੀਤਾ ਹੋਵੇ, ਉਹਨਾਂ ਦੇ ਖਿਲਾਫ ਕਿੱਦਾਂ ਬੋਲ ਸਕਦੇ ਨੇ, ਭਾਵੇਂ ਉਹਨਾਂ 'ਚ ਲੱਖ ਕਮਜ਼ੋਰੀਆਂ ਹੋਣ।
ਹੂੰ
ਇਸ ਕਰਕੇ ਉਹਨਾਂ ਦੀ ਜ਼ਬਾਨ 'ਚੋਂ ਅਕਾਲੀ ਦਲ ਨੂੰ ਸ਼ਕਤੀ ਨਹੀਂ ਸੀ ਮਿਲਦੀ ਅਤੇ ਉਹ ਵਿਕਾਊ ਮਾਲ ਸੀ, ਉਹ ਚਲਾ ਗਿਆ ਵਾ।
ਲੱਗਦਾ ਉਹ ਨੁਕਸਾਨ ਹੋਏਗਾ ਅਕਾਲੀ ਦਲ ਨੂੰ ਇਸ ਇਲੈਕਸ਼ਨ 'ਚ?
ਕਿਸੇ ਬੰਦੇ ਦੇ ਜਾਣ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਭਾਵੇਂ ਬਹੁਤਾ ਨਹੀਂ ਤਾਂ ਥੋੜ੍ਹਾ ਹੋਵੇ, ਹਰ ਵਰਕਰ ਦੇ ਜਾਣ ਨਾਲ ਇੱਕ ਵਾਰੀ ਧੱਕਾ ਤਾਂ ਲੱਗਦਾ ਹੀ ਹੈ।
ਵਿਰੋਧੀਆਂ ਨੂੰ ਕਿਵੇਂ ਵੇਖਦੇ ਜਦੋਂ ਤੁਹਾਡਾ ਸੁਖਵਿੰਦਰ ਰੰਧਾਵਾ ਜੀ, ਤੁਸੀਂ ਉਹਦੇ ਖਿਲਾਫ ਚੁਣਾਵ ਲੜਦੇ ਰਹੇ, ਅੱਜ ਲੋਕ ਸਭਾ ਦੀ ਚੋਣ ਲੜ ਰਹੇ ਆ, ਕਿੱਦਾਂ ਵੇਖਦੇ ਹੋ ਉਹਦਾ ਲੋਕਾਂ 'ਚ ਕੀ ਮੁਕਾਬਲਾ ਕਿਹਦਾ ਗਿਣਦੇ ਤੁਸੀਂ ਸਾਰੀ ਪਾਰਟੀ ਦਾ?
ਮੈਂ ਮੁਕਾਬਲਾ ਸਮਝਦਾ ਸਾਡੇ ਨਾਲ ਹੀ ਮੁਕਾਬਲਾ ਉਹਦਾ, ਮੁਕਾਬਲਾ ਉਹਦਾ ਕਿਸੇ ਨਾਲ ਕਾਹਦਾ ਵਾ? ਮੈਂ ਕੋਈ ਕਿਸੇ ਦਾ ਪ੍ਰਚਾਰ ਕਰਾਂਗਾ ਵੀ ਮੈਂ ਕਹਾਂਗਾ ਅਸੀਂ ਕਮ ਕਮਜ਼ੋਰ ਹਾਂ, ਅਸੀਂ ਉਹਨੂੰ ਢਾਵਾਂਗੇ ਉਹਨੂੰ।
ਕਿਹੜੀ ਪਾਰਟੀ ਦਾ ਮੁਕਾਬਲਾ? ਅੱਛਾ ਜੀ,
ਕੁਝ ਵਰਕਰਾਂ ਨੇ ਇਹ ਵੀ ਗੱਲ ਕਹੀ ਹੈਗੀ ਆ ਕਿ ਲੰਗਾਹ ਸਾਹਿਬ, ਤੁਸੀਂ ਚਲੋ ਹੁਣ ਪਾਰਟੀ ਨੂੰ ਜਿਹੜਾ ਮਜ਼ਬੂਤ ਕਰੋਗੇ, ਲੇਕਿਨ ਆਉਣ ਵਾਲੇ ਸਮੇਂ 'ਚ ਇਹ ਨਾ ਹੋਏ ਕਿ ਫਿਰ ਕੋਈ ਬਾਹਰੋਂ ਲਿਆ ਕੇ ਕਾਂਗਰਸੀ ਜਿਹੜਾ ਬਣਾ ਦਿੱਤਾ ਜਾਵੇ, ਵਰਕਰ ਨੂੰ ਯਾਦ ਰੱਖਿਆ ਜਾਵੇ।
ਨਹੀਂ, ਕਾਂਗਰਸੀ ਨੇ ਕੀ ਬਣਾਉਣਾ ਕੀ ਹੈ? ਅਸੀਂ ਤੇ ਮਾੜੇ ਅਨਸਰ ਦੇ ਖਿਲਾਫ ਅਸੀਂ ਲੜਾਂਗੇ। ਅਸੀਂ ਕੋਈ ਕਮਜ਼ੋਰ ਬੰਦੇ ਥੋੜ੍ਹੇ ਆ। ਕਿੰਨੇ ਹਜ਼ਾਰਾਂ ਲੋਕ ਅੱਜ ਆਏ ਨੇ, ਮੇਰੀ ਪਿੱਠ ਤੇ ਇਹਨਾਂ ਦਾ ਹੱਥ ਹੈ ਤੇ ਇਹ ਕਮਜ਼ੋਰੀ ਨਾਲ ਥੋੜ੍ਹਾ ਮੈਂ ਲੜੂੰਗਾ। ਮੈਂ ਤੇ ਪੈਰ ਗੱਡ ਕੇ ਲੜਾਂਗਾ ਮਾੜੇ ਅਨਸਰ ਦੇ ਖਿਲਾਫ ਜਿਹੜੇ ਅਕਾਲੀ ਦਲ ਨੂੰ ਢਾਹ ਲਾਉਂਦੇ ਨੇ।
ਇਹ ਸਮਝੀ ਆਉਣ ਵਾਲੇ ਟਾਈਮ 'ਚ ਫਿਰ ਜਥੇਦਾਰ ਲੰਗਾਹ ਸਾਹਿਬ ਨੁਮਾਇੰਦਗੀ ਕਰਨਗੇ ਡੇਰਾ ਬਾਬਾ ਨਾਨਕ,
ਸ਼ਾਮਲ ਹੋਣਗੇ ਜੀ?
ਹਾਂਜੀ,
ਡੇਰਾ ਬਾਬਾ ਨਾਨਕ ਹਲਕੇ ਦੀ ਨੁਮਾਇੰਦਗੀ ਕਰੋਗੇ ਆਉਣ ਵਾਲੇ ਟਾਈਮ 'ਚ ਅਕਾਲੀ ਦਲ ਵੱਲੋਂ?
ਮੈਨੂੰ ਕੀ ਪਤਾ ਵਾ ਕਿ ਕਿਹੜੇ ਕਿਹੜੇ ਹਲਕੇ ਦੀ ਮੈਨੂੰ ਨੁਮਾਇੰਦਗੀ ਦੇਣੀ ਹੈ, ਇਹ ਤੇ ਹੁਣ ਮੈਨੂੰ ਵੀ ਨਹੀਂ ਪਤਾ। ਤੇ ਜਿੱਥੇ ਕਮਜ਼ੋਰ ਸਮਝਣਗੇ ਉੱਥੇ ਮੈਨੂੰ ਡਾਹ ਦੇਣ ਭਾਵੇਂ, ਮੈਂ ਡ ਡਟਣ ਨੂੰ ਤਿਆਰ ਹਾਂ। ਡੇਰੇ ਤੇ ਧੌਣ ਇਹਦੀ ਭੰਨਣੀ ਭੰਨਣੀ ਆ।
ਹਲਕਾ ਇੰਚਾਰਜ ਦੇ ਤੌਰ ਤੇ ਵਿਚਰੋਗੇ ਤੁਸੀਂ ਸਾਰੇ ਜੇ ਪਾਰਟੀ ਕਹਿੰਦੀ ਹੈ ਤੇ?
ਮੈਂ ਹਲਕਾ ਇੰਚਾਰਜਾਂ ਤੋਂ ਵੀ ਉੱਪਰ ਆ, ਮੈਂ ਕੋਰ ਕਮੇਟੀ 'ਚ ਮੈਂਬਰ ਰਿਹਾ ਵਾਂ। ਅੱਜ ਵੀ ਮੈਂ ਭਾਵੇਂ ਕੱਖ ਵੀ ਨਹੀਂ ਅਕਾਲੀ ਦਲ ਦੇ, ਲੇਕਿਨ ਲੋਕਾਂ ਦਾ ਮੇਰੀ ਪਿੱਠ 'ਤੇ ਹੱਥ ਆ। ਮੈਂ ਇਹਨਾਂ ਨਾਲੋਂ ਵੈਸੇ ਹੀ ਹੈਵੀ ਆ। ਹਲਕਾ ਇੰਚਾਰਜ ਤੇ ਕੱਖ ਵੀ ਨਾ ਹੋਇਆ। ਹਲਕਾ ਇੰਚਾਰਜ ਤੇ ਜੇ ਕੋਈ ਚੰਗਾ ਸਿਆਣਾ ਬੰਦਾ ਹੋਵੇ ਤੇ ਉਹ ਲੀਡ ਕਰਦਾ ਵਾ, ਤੇ ਜੇ ਕੋਈ ਉਹੋ ਜਿਹਾ ਹੋਏ ਤੇ ਉਹ ਬੇੜਾ ਗਰਕ ਕਰ ਦਿੰਦਾ ਵਾ।
ਲੱਗਦਾ ਕੋਈ ਹੈਗਾ ਵਾ ਇਸ ਬੰਦਾ ਹਲਕੇ ਜਿਹੜਾ ਜਿਹਨੂੰ ਨੁਮਾਇੰਦਗੀ ਦਿੱਤੀ ਜਾ ਸਕਦੀ ਹਲਕਾ ਇੰਚਾਰਜ ਦੀ? ਕੌਣ ਲੱਗਦਾ ਤੁਹਾਨੂੰ?
ਮੈਂ ਤੇ ਇਸ ਬਾਰੇ ਕਦੇ ਸੋਚਿਆ ਹੀ ਨਹੀਂ। ਜਿਸ ਚੀਜ਼ ਬਾਰੇ ਮੈਂ ਨਹੀਂ ਮੈਂ ਨਹੀਂ ਚਾਹੁੰਦਾ, ਉਹਦੇ ਬਾਰੇ ਮੈਂ ਸੋਚੂੰਗਾ ਕਿਉਂ ਵੀ ਕਿਹੜਾ ਲੱਗੇ, ਜਿਹੜਾ ਮੇਰੇ ਵੱਲੋਂ ਮਰਜ਼ੀ ਲੱਗ ਜੇ।
ਸੋ ਜਾਣਕਾਰੀ ਮਿਲ ਰਹੀ ਹੈ ਵੀ ਆਉਣ ਵਾਲੇ ਟਾਈਮ 'ਚ ਲੰਗਾਹ ਸਾਹਿਬ ਨੂੰ ਸ਼ਾਮਲ ਕਰਾ ਸਕਦੇ ਪਾਰਟੀ 'ਚ ਅਕਾਲੀ ਦਲ ਬਾਦਲ।
ਸਾਨੂੰ
ਉਹਨਾਂ ਦੀ ਮਰਜ਼ੀ ਹੈ, ਜੇ ਕਰਨਗੇ ਤਾਂ ਵੀ ਠੀਕ ਆ, ਨਾ ਕਰਨਗੇ ਤਾਂ ਵੀ ਠੀਕ ਆ। ਕਰਨਗੇ ਤਾਂ ਵੀ ਧੰਨ ਭਾਗ, ਨਾ ਕਰਨਗੇ ਤਾਂ ਵੀ ਧੰਨ ਭਾਗ। ਕੋਈ ਗੱਲ ਨਹੀਂ ਗੀ, ਕੋਈ ਮੇਰੇ 'ਤੇ ਘਬਰਾਹਟ ਨਹੀਂ, ਕੋਈ ਮੇਰੇ ਮਨ 'ਤੇ ਅਸਰ ਨਹੀਂ। ਮੈਂ ਬਹੁਤ ਕੁਝ ਹੰਢਾ ਲਿਆ ਵਾ।
ਰਵੀ ਗਰਗ ਨੇ ਕਿਹਾ ਹੈਗਾ ਕਿ ਮੈਨੂੰ ਸਟੇਜ ਸਾਂਝੀ ਕਰਨ ਵਾਸਤੇ ਕਿਹਾ ਗਿਆ, ਮੈਂ ਤਾਂ ਛੱਡੀ ਇਹ ਪਾਰਟੀ।
ਕਾਹਦੀ ਸਟੇਜ ਸਾਂਝੀ ਕਰਨੀ?
ਅੱਜ ਬਾਈ ਤਰੀਕ ਦੀ ਰੈਲੀ ਦੇ ਹਿੱਸੇ
ਨਹੀਂ, ਕਹਿ ਕੇ ਦਿਮਾਗ ਖਰਾਬ ਆ। ਮੇਰੇ ਨਾਲ ਕੂਣ ਨਹੀਂ, ਬੋਲਣ ਨਹੀਂ, ਲੈਣਾ ਨਹੀਂ, ਦੇਣਾ ਨਹੀਂਗਾ।
ਕਹਿੰਦਾ ਹਾਈ ਕਮਾਂਡ ਨੇ ਕਿਹਾ ਸੀਗਾ।
ਤੇ ਉਹ ਹਾਈ ਕਮਾਂਡ ਹੀ ਨਹੀਂ ਆਈ ਤੇ ਉਹਨੂੰ ਇਹਨੂੰ ਇਕੱਲੇ ਨੂੰ ਕਹਿਣਾ ਸੁਣਾ ਦੇਣਾ ਸੀਗਾ।
ਹੂੰ
ਹਾਈ ਕਮਾਂਡ ਦਾ ਕੋਈ ਬੰਦਾ ਵੇਖਿਆ ਤੁਸੀਂ?
ਹੂੰ
ਤੇ ਇਹ ਕਿਹੜਾ ਵਾਇਸਰਾਏ ਸੀ ਵੀ ਇਹਨੂੰ ਆਖਿਆ ਵੀ ਤੂੰ ਸ਼ਾਮਲ ਹੋ ਜਾ ਕੇ?
ਤੁਸੀਂ ਜਿਹਨਾਂ ਦੇ ਜਿਹਨਾਂ ਤੁਸੀਂ ਤੰਸ਼ ਕੱਸਦੇ ਰਹੇ ਵੀ ਅਕਾਲੀ ਦਲ ਨੂੰ ਮੈਂ ਹਰਾਇਆ, ਉਹਨਾਂ ਨੇ ਪਿਛਲੇ ਵਾਰੀ ਜਿੰਨੀ ਤੁਹਾਡੇ ਖਿਲਾਫ ਸਿੱਧੀ ਬੋਲੀ।
ਮੈਂ ਇੱਕੋ ਸ਼ੀਟ ਤੇ ਕੀਤਾ, ਉਹ ਵੀ ਮੈਂ ਘਰ ਬਹਿ ਕੇ ਦੱਬੀ ਜ਼ਬਾਨ ਨਾਲ
ਅੱਛਾ ਜੀ, ਉਹ ਤੁਹਾਡੇ ਖਿਲਾਫ ਖੁੱਲ ਕੇ ਬੋਲੇ ਨਾ ਥੋੜੇ ਦਿਨ ਪਹਿਲਾਂ।
ਬੋਲੇ ਤਾਂ ਮੈਂ ਵੀ ਠੋਕਿਆ ਉਹਨੂੰ, ਜਵਾਬ ਦੇ ਹੁਣ ਗਾਂਹ ਜਿਹੋ ਜਿਹਾ ਬੋਲੇਗਾ ਉਹੋ ਜਿਹਾ ਠੋਕਾਂਗਾ। ਮੇਰੀ ਕਿਹੜੀ ਜ਼ਬਾਨ ਨਹੀਂ ਕੰਮ ਕਰਦੀ ਜਾਂ ਮੇਰੇ ਕੋਲ ਗਿਆਨ ਹੈ ਨਹੀਂਗਾ? ਮੈਨੂੰ ਉਹਦਾ ਮਾਸਾ ਮਾਸਾ ਜਿੰਨਾ ਗਿਆਨ ਹੈ ਵੀ ਉਹ ਕੀ ਕੀਤਾ ਤੇ ਕਿ ਕਿਹੜੇ ਮੋੜ ਤੋਂ ਕਿਹੜੀ ਠਿੱਬੀ ਲਾਉਣੀ ਹੈ।
ਗੱਲ ਤੁਸੀਂ ਸਮਰਥਨ ਦੇ ਦਿੱਤਾ ਅਕਾਲੀ ਦਲ ਨੂੰ, ਪਰ ਉਹ ਕਹਿੰਦੇ ਸਾਡਾ ਸਾਡੇ ਨਾਲ ਨਾਤਾ ਹੀ ਕੋਈ ਨਹੀਂ।
ਨਾ ਕਰਨ, ਮੈਂ ਆਪਣੀ ਸੋਚ ਨਾਲ ਦਿੱਤਾ ਵਾ। ਉਹਨੇ ਕਿਸੇ ਨੇ ਕਿਹਾ ਤਾਂ ਹੈ ਨਹੀਂ, ਤੂੰ ਯਾਰ ਕਹੀ ਜਾਂਦਾ ਵਾ।
ਚੀਮਾ ਸਾਹਿਬ ਨੇ ਕਿਹਾ ਜੀ, ਬਲਜੀਤ, ਉਹ ਕਹਿੰਦੇ ਵੀ ਸਾਡਾ ਉਹਨਾਂ ਕੋਈ ਲਿੰਕ ਨਹੀਂ ਹੈਗੀ।
ਕੀ ਚੀਮਾ ਚੀਮੇ ਨੇ ਕੀ ਕਿਹਾ ਵਾ? ਇਹ ਗੱਲ ਤਾਂ ਕਦੇ ਕਹਿ ਨਹੀਂ ਸਕਦਾ ਤੇ ਨਾ ਕਹੀਏ। ਬਦੋ ਬਦੀ ਮੇਰੇ ਮੂੰਹ 'ਚ ਪਾਉਣ ਡਿਆ ਉਹਨਾਂ ਤੂੰ।
ਨਹੀਂ ਸਰ, ਨਹੀਂ।
ਕਦੇ ਕਦੇ ਕੋਈ ਬੰਦਾ ਲੜਨ ਵਾਲਾ ਇਹ ਕਹਿੰਦਾ ਤੂੰ ਮੇਰੇ ਵੱਲ ਨਾ ਆਈ?
ਐਡਾ ਪਾਗਲ ਕਿਹੜਾ ਹੋ ਸਕਦਾ ਵਾ?
ਕਿਹਾ ਜੀ।
ਨਹੀਂ ਨਹੀਂ ਨਹੀਂ, ਬਿਲਕੁਲ। ਆ ਦੂਜਿਆਂ ਨੂੰ ਪੁੱਛ ਲੈ ਕਿ ਜੇ ਕਿਹਾ ਤੇ ਕੋਈ ਮੈਨੂੰ ਮਿਸਾਲ ਦੇ ਦੇ, ਮੈਂ ਤੇਰੀ ਸ਼ਾਗਿਰਦੀ ਕਰਨ ਨੂੰ ਤਿਆਰ ਹਾਂ।
ਤੁਸੀਂ ਤੁਸੀਂ ਇੱਕ ਬਿਆਨ ਦਿੱਤਾ ਵੀ ਕਾਂਗਰਸੀਕਰਨ ਹੋ ਚੁੱਕਾ ਅਕਾਲੀ ਦਲ ਦਾ, ਕਾ- ਕਾਂਗਰਸੀ ਹਲਕਾ ਇੰਚਾਰਜ ਬਣ ਲੱਗੇ।
ਆ ਤੇ ਉਹ ਨੱਠੀ ਜਾਂਦੇ ਨੇ। ਉਹ ਮਾਲ ਖਲੋਂਦਾ ਥੋੜਾ ਹੁੰਦਾ ਜਿਹੜਾ ਕਾਂਗਰਸ ਦੀ ਪਿੱਛੇ ਛੁਰਾ ਮਾਰ ਕੇ ਇੱਧਰ ਆ, ਹੁਣ ਇੱਧਰ ਮਾਰ ਕੇ ਉੱਧਰ ਚਲੇ ਜਾਣਗੇ।
ਤੁਸੀਂ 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 ਸਟੇਜ ਤੋਂ ਕਿਹਾ ਵੀ ਕੁਝ ਕੁਝ ਲੋਕ ਅਜੇ ਵੀ ਹੈਗੇ ਨੇ, ਜਿਸ ਤਰ੍ਹਾਂ ਗੁਰਦਾਸਪੁਰ ਦੇ ਵਿੱਚ, ਉਹ ਲੱਗਦਾ ਵੀ ਉਹ ਵੀ ਬਾਗੀ ਹੋਣਗੇ, ਜਾਣਗੇ ਜੀ।
ਮੈਂ ਮੈਂ ਜਦੋਂ ਮੈਂ ਲੜਦਾ ਨਹੀਂਗਾ, ਮੈਂ ਤੇ ਇੱਕ ਸਪੋਰਟਰ ਆ। ਮੈਨੂੰ ਕੀ ਕੋਈ ਛੱਡ ਕੇ ਜਾਏ, ਕੋਈ ਆ ਜੇ, ਕੋਈ ਨਵਾਂ ਲੈ ਲੈਣ, ਕੋਈ ਪੁਰਾਣਾ ਲੈ ਲੈਣ, ਕੋਈ ਆਏ ਚਾਹੇ ਨਾ ਆਏ, ਮੈਂ ਉਹਨਾਂ ਬਾਰੇ ਕਿਉਂ ਸੋਚਣਾ ਵਾ? ਉਹ ਕੈਂਡੀਡੇਟ ਦਾ ਕੰਮ ਹੈ, ਉਹ ਅਕਾਲੀ ਦਲ ਦਾ ਕੰਮ ਹੈ, ਮੇਰਾ ਕੰਮ ਨਹੀਂਗਾ। ਮੇਰਾ ਕੰਮ ਹੈ ਆਪਣਾ ਪਹਿਰਾ ਦੇਣਾ।
ਜਿਹੜੇ ਵਰਕਰ ਇੱਥੇ ਆਏ ਨੇ, ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ ਜਿਹੜੇ ਤੁਹਾਡੇ ਮਗਰ ਆਏ ਸਾਰੇ?
ਇਹ ਤਾਂ ਮੈਂ ਤੁਹਾਡੇ ਸਾਹਮਣੇ ਸਭ ਕੁਝ ਹੀ ਕਹਿ ਦਿੱਤਾ ਵਾ। ਮੇਰੇ ਕੋਲ ਕੋਈ ਗੁੰਜਾਇਸ਼ ਹੈਗੀ ਹੈ ਤਾਂ ਉਹ ਮੈਨੂੰ ਦੱਸ ਦਿਓ, ਮੈਂ ਕਹਿ ਦਿੰਦਾ ਵਾ।
ਠੀਕ ਹੈ ਜੀ, thank you ਜੀ।
ਠੀਕ ਹੈ ਜੀ।
India Crime News, जुल्म के खिलाफ जंग। आप देख रहे हैं India Crime News.